ਇਹ ਕਿਸੇ ਤੇ ਵੀ ਲਾਗੂ ਹੋ ਸਕਦੀ ਆ। ਆਪਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਹੀ, ਜਦੋਂ ਤੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਹੁੰ ਚੁੱਕੀ ਆ, ਬਾਰ-ਬਾਰ ਆਪਣੇ ਜਿਹੜੇ ਸਰੋਤੇ ਆ ਖਾਸ ਕਰਕੇ ਉਹਨਾਂ ਨੂੰ ਇਨਫੋਰਮ ਕਰਦੇ ਰਹਿੰਦੇ ਆ ਵੀ ਭਾਈ ਕੇਅਰਫੁਲ ਰਹੋ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਇਮੀਗ੍ਰੇਸ਼ਨ ਨਾਲ ਰਿਲੇਟਡ ਇਸ਼ੂ ਹੈਗਾ ਆ, ਉਹਨਾਂ ਨੂੰ ਬਹੁਤ ਕੇਅਰਫੁਲ ਰਹਿਣਾ ਚਾਹੀਦਾ, ਆਪਣੇ ਆਪਣੇ ਵਕੀਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈਗੀ ਆ ਬਹੁਤ ਵਾਰ ਸਾਨੂੰ ਲੋਕ ਕਹਿੰਦੇ ਵੀ ਰਹਿੰਦੇ ਆ, ਦੇਖੋ ਜੀ ਇਹ ਡਰਾਈ ਜਾਂਦੇ ਆ, ਜੇ ਆ ਉਹ ਆ।
ਜੀ।
ਅੱਜ ਤੁਹਾਡੇ ਨਾਲ ਆਪਾਂ ਉਸ ਪੰਜਾਬੀ Truck Driver ਦੀ ਸਟੋਰੀ ਸਾਂਝੀ ਕਰਨ ਜਾ ਰਹੇ ਆ।
ਬਿਲਕੁਲ।
ਇੰਡੀਪੈਂਡੈਂਸ ਰਿਪੋਰਟ ਨੇ ਬਹੁਤ ਵੱਡਾ ਆਰਟੀਕਲ ਇਹਦੇ ਸੰਬੰਧ ਦੇ ਵਿੱਚ ਲਿਖਿਆ ਆ। ਮਿਸ਼ੀਗਨ ਦਾ ਰਹਿਣ ਵਾਲਾ ਇਹ ਜਿਹੜਾ ਪੰਜਾਬੀ ਟਰੱਕਰ ਹੈਗਾ ਆ ਕੁਨਾਲ ਓਬਰਾਏ, ਵੀਹ ਸਾਲਾਂ ਤੋਂ ਅਮਰੀਕਾ 'ਚ ਰਹਿੰਦਾ ਤੇ ਉਹਦੀ ਜਿਹੜੀ ਵਾਈਫ ਆ ਉਹ ਅਮਰੀਕਨ ਸਿਟੀਜ਼ਨ ਆ, ਬਰੁੱਕ ਸ਼ੁਕੇਟੇ ਕਰਕੇ ਨਾਮ ਦੱਸਿਆ ਗਿਆ।
ਜੀ। ਹੂੰ, ਹੂੰ।
ਦੋ ਉਹਦੀਆਂ ਬੇਟੀਆਂ ਆ। ਤੇ ਕੁਛ ਸਾਲ ਪਹਿਲਾਂ ਕਹਿੰਦਾ ਵੀ ਮੈਂ ਇੰਡੀਆ ਲਗਭਗ ਹਰ ਸਾਲ ਹੀ ਜਾਂਦਾ ਆਉਂਦਾ ਰਹਿੰਦਾ ਸੀ। ਸੱਤ ਕੁ ਸਾਲ ਪਹਿਲਾਂ ਇੱਕ ਮਿਸਡਮੀਨਰ ਚਾਰਜਸ ਉਹਦੇ ਤੇ ਲਾਏ ਗਏ, ਉਹ ਜੋ ਭੰਗ ਪੀਣ ਦੇ ਸੰਬੰਧ ਦੇ ਵਿੱਚ, ਮਰਵਾਨਾ ਦੇ ਵਿੱਚ। ਸਟੇਟ ਦੇ ਵਿੱਚ ਮਰਵਾਨਾ ਅਲਾਉਡ ਆ, ਫੈਡਰਲ ਦੇ ਸੰਬੰਧ ਦੇ ਵਿੱਚ ਮਰਵਾਨਾ ਅਲਾਉਡ ਨਹੀਂ ਸੀ।
ਹੂੰ।
ਸੋ ਉਹਦੇ ਤੇ ਜੋ ਉਹ ਚਾਰਜਸ ਲੱਗ ਗਏ, ਉਹ ਇੰਡੀਆ ਵਿਜ਼ਿਟ ਕਰਨ ਗਿਆ। ਜਦੋਂ ਇੰਡੀਆ ਤੋਂ ਵਾਪਸ ਆ ਰਿਹਾ ਸੀ, ਮਿਸ਼ੀਗਨ ਦਾ ਰਹਿਣ ਵਾਲਾ, ਤੇ ਉਸ ਨੂੰ ਡੈਟਰੋਇਟ ਏਅਰਪੋਰਟ ਤੇ ਜੋ ਇਮੀਗ੍ਰੇਸ਼ਨ ਅਥਾਰਟੀਜ਼ ਆ ਉਹਨਾਂ ਨੇ ਰੋਕ ਲਿਆ।
ਹੂੰ, ਹੂੰ।
ਉਹ ਕਹਿੰਦੇ ਵੀ ਤੇਰੇ ਤੇ ਕੋਈ ਚਾਰਜ ਲੱਗੇ ਸੀ ਕਾਫੀ ਲੰਮਾ ਸਮਾਂ ਪਹਿਲਾਂ। ਉਹ ਕਹਿੰਦਾ ਮੈਂ ਤਾਂ ਯਾਦ ਵੀ ਨਹੀਂ।
ਹੂੰ।
ਸੋ ਯੂਜ਼ਲੀ ਕਈ ਵਾਰੀ ਕੀ ਹੁੰਦਾ ਵੀ ਬੰਦਾ ਭੁੱਲ ਵੀ ਜਾਂਦਾ ਆ। ਡੈਟਰੋਇਟ ਮੈਟਰੋ ਏਅਰਪੋਰਟ ਦੇ ਉੱਤੇ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਓਕੇ, ਦੋ ਹਜ਼ਾਰ ਅਠਾਰਾਂ 'ਚ ਤੇਰੇ ਤੇ ਚਾਰਜਸ ਲੱਗੇ ਸੀ ਤੇ ਉਹ ਤੂੰ ਪੁਲਿਸ ਰਿਪੋਰਟ ਆਪਣੀ ਜੋ ਵੀ ਆ ਉਹ ਲੈ ਕੇ ਆ। ਤੇ ਫਰਵਰੀ ਤਿੰਨ ਨੂੰ ਜੋ ਓਬਰਾਏ ਆ, ਸੈਂਤੀ ਸਾਲਾਂ ਦਾ ਰਹਿਣ ਵਾਲਾ, ਉਹ ICE ਏਜੰਟਸ ਦੇ ਕੋਲ ਰਿਪੋਰਟ ਲੈ ਕੇ ਗਿਆ। ਉਹਦਾ ਗ੍ਰੀਨ ਕਾਰਡ ਉਹਨੇ ਰੱਖ ਲਿਆ।
ਜੀ।
ਉਹ ਕਹਿੰਦੇ ਤੈਨੂੰ ਘਰ ਜਾਣ ਦੇ ਦਿੰਦੇ, ਪਰ ਤੈਨੂੰ ਲਿਆਣੀ ਪੈਣੀ ਆ ਉਹ ਰਿਪੋਰਟ।
ਹੂੰ।
ਤੇ ਉਹਨੂੰ ਉੱਥੋਂ ਹੀ ਫੜ ਕੇ ਜਦੋਂ ਉਹ ਦੁਕਾਨ ਗਿਆ ਦਿਖਾਣ ਗਿਆ, ਕਹੂਨ ਕਾਉਂਟੀ ਕਰੈਕਸ਼ਨਲ ਫੈਸਿਲਿਟੀ ਦੇ ਵਿੱਚ ਭੇਜ ਦਿੱਤਾ ਗਿਆ। ਕਹਿੰਦੇ ਵੀ ਉਹਦੀ ਜਿਹੜੀ ਵਾਈਫ ਆ ਬਰੁੱਕ, ਤੇ ਉਹ ਕਹਿੰਦੀ ਮੈਂ ਕਦੇ ਸੋਚਿਆ ਨਹੀਂ ਸੀ, ਬਰੁੱਕ ਨੇ ਖੁਦ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਇਸ ਵਾਰ ਵੋਟ ਪਾਈ ਆ। ਉਹ ਕਹਿੰਦੀ ਵੀ ਮੈਂ ਖੁਦ ਪ੍ਰੈਜ਼ੀਡੈਂਟ ਟਰੰਪ ਦੀ ਸਪੋਰਟਰ ਹੈਗੀ ਆ। ਜਿਹੜਾ ਓਬਰਾਏ ਆ ਉਹ ਕਹਿੰਦਾ ਵੀ ਮੈਂ ਵੀ ਪ੍ਰੈਜ਼ੀਡੈਂਟ ਟਰੰਪ ਨੂੰ ਸਪੋਰਟ ਕਰਦਾ, ਕਿਉਂਕਿ ਮੈਂ ਵੋਟ ਪਾ ਨਹੀਂ ਸਕਦਾ ਸੀ, ਮੇਰੀ ਗ੍ਰੀਨ ਕਾਰਡ ਆ, ਪਰ ਮੈਂ ਉਹਨੂੰ ਜਿਹੜਾ ਸਪੋਰਟ ਕੀਤਾ ਹੈਗਾ। ਤੇ ਯੂ ਐਸ ਸਿਟੀਜ਼ਨ ਨੂੰ ਲੀਗਲੀ ਮੈਰਿਡ ਆ, ਵੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ, ਦੋ ਉਹਦੇ ਬੱਚੀਆਂ ਆ, ਇੱਕ ਅੱਠ ਸਾਲ ਦੀ, ਇੱਕ ਤਿੰਨ ਸਾਲ ਦੀ, ਤੇ ਚੱਕ ਕੇ ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ।
ਹਾਂਜੀ।
ਉਹ ਤੋਂ ਬਾਅਦ ਲੱਕਲੀ ਜਿਹੜਾ ਆ ਉਹ ਉਹਦਾ ਜਿਹੜਾ ਕੇਸ ਆ ਉਹ ਫਾਈਟ ਕੀਤਾ। ਸੋ ਉਸ ਅਟਾਰਨੀ ਨੇ, ਡੈਮਨ ਨਾਮ ਦੀ ਇੱਕ ਅਟਾਰਨੀ ਆ, ਉਹ ਕਹਿੰਦੀ ਵੀ ਮੈਂ ਜੱਜ ਨੂੰ ਐਕਸਪਲੇਨ ਕਰਨ 'ਚ ਕਾਮਯਾਬ ਹੋ ਗਈ ਵੀ ਭਾਈ ਇਹ ਬੰਦੇ ਦੇ ਨਾਲ ਤਾਂ ਬਹੁਤ ਧੱਕਾ ਹੋ ਰਿਹਾ। ਕਹਿੰਦੇ ਫੜ ਕੇ ਉਹਨੂੰ ਲਿਜਾਇਆ ਗਿਆ, ਵੀਹ ਘੰਟੇ ਇੱਕ ਹੋਲਡਿੰਗ ਸੈੱਲ 'ਚ ਰੱਖਿਆ ਗਿਆ, ਸੌਰੀ ਬਾਈ ਘੰਟੇ।
ਤੇ ਉਸ ਤੋਂ ਬਾਅਦ ਜਿਹੜੀ ਜੇਲ੍ਹ ਸੀਗੀ ਯਪਸਿਲੰਟੀ, ਇੱਕ ਪੈਂਤੀ ਮੀਲ ਦੂਰ ਆ ਡਿਟਰੋਇਟ ਤੋਂ, ਉੱਥੇ ਰੱਖਿਆ ਗਿਆ।
ਹਾਂਜੀ।
ਕਹਿੰਦੇ ਇੱਕ ਰੂਮ ਦੇ ਵਿੱਚ ਪੱਚੀ ਕੁ ਜਾਣੇ ਸੀਗੇ, ਪੱਚੀ ਤੋਂ ਤੀਹ ਜਾਣੇ, ਬੰਕ ਬੈੱਡ ਬਣਾਏ ਹੋਏ ਸੀਗੇ। ਤੇ ਜਦੋਂ ਕੋਰਟ ਡੇਟ ਹੋਈ ਉਹਦੀ ਅਪ੍ਰੈਲ ਸੋਲਾਂ 'ਚ, ਸੋ ਫਰਵਰੀ ਦਾ ਫੜੇ ਫੜਿਆ ਗਿਆ, ਅਪ੍ਰੈਲ ਸੋਲਾਂ ਨੂੰ ਜਾ ਕੇ ਓਬਰਾਏ ਦੀ ਜਿਹੜੀ ਡੇਟ ਆ ਉਹ ਆਈ ਤੇ ਉਹ ਜੱਜ ਨੂੰ ਐਕਸਪਲੇਨ ਕਰਨ 'ਚ ਕਾਮਯਾਬ ਹੋ ਗਿਆ ਵੀ ਭਾਈ ਠੀਕ ਆ, ਮੇਰੇ ਤੋਂ ਇਹ ਗਲਤੀ ਹੋਈ ਸੀ, ਮੇਰੇ ਆ ਦੋ ਬੱਚੇ ਆ, ਇੱਕ ਅੱਠ ਸਾਲ ਦੀ ਆ, ਇੱਕ ਤਿੰਨ ਸਾਲ ਦੀ ਆ, ਲੀਗਲੀ ਮੈਰਿਡ ਹੈਗੇ ਆ, ਮੈਂ ਮੇਰਾ ਸੋਹਣਾ ਬਿਜ਼ਨਸ ਚੱਲਦਾ ਆ, ਸਾਰਾ ਕੁਛ ਆ, ਠੀਕ ਆ, ਇੱਕ ਵਾਰੀ ਮਿਸਟੇਕ ਹੋ ਗਈ ਤੇ ਮੈਨੂੰ ਮਾਫ ਕੀਤਾ ਜਾਵੇ। ਤੇ ਕਹਿੰਦੇ ਲੱਕਲੀ ਜਿਹੜਾ ਜੱਜ ਸੀਗਾ ਉਹਨੇ ਕੇਸ ਡਿਸਮਿਸ ਕਰਤਾ, ਪਰ ਉਹਨੇ ਇਹ ਵੀ ਕਹਿਤਾ ਭਈ ਜੇ ਕਿਤੇ ਫਿਊਚਰ ਦੇ ਵਿੱਚ ਇਦਾਂ ਦੀ ਫੇਰ ਚੀਜ਼ ਵਾਪਰੀ ਤੇ ਤੈਨੂੰ ਜਿਹੜਾ ਡਿਪੋਰਟ ਕੀਤਾ ਜਾਊਗਾ।
ਜੀ।
ਸੋ ਉਹਦੀ ਜਿਹੜੀ ਵਕੀਲ ਆ ਉਹ ਕਹਿੰਦੀ ਟੋਟਲੀ ਇਹ ਜੱਜ ਤੇ ਡਿਪੈਂਡ ਕਰਦਾ ਹੈਗਾ। ਸੋ ਜੱਜ ਨਾਈ ਸੀਗਾ, ਉਹਦੀ ਹੁਣ ਜਿਹੜੀ ਫਰਿਆਦ ਸੁਣ ਲਈ ਵੀ ਹਾਂ ਫੈਮਿਲੀ ਵੀ ਹੈਗੀ ਆ, ਚਲੋ ਠੀਕ ਆ, ਜੇ ਇਹਨੇ ਇੱਕ ਮਿਸਟੇਕ ਕੀਤੀ ਹੈਗੀ ਆ, ਇਹਨੂੰ ਡਿਪੋਰਟ ਨਹੀਂ ਕੀਤਾ ਜਾਣਾ ਚਾਹੀਦਾ ਹੈਗਾ।
ਹੂੰ, ਹੂੰ।
ਸੋ ਇੱਥੋਂ ਜਿਹੜਾ ਓਬਰਾਏ ਆ ਉਹ ਲੋਕਾਂ ਨੂੰ ਹੁਣ ਇਹ ਵੀ ਕਹਿੰਦਾ ਇੰਡੀਪੈਂਡੈਂਸ ਰਿਪੋਰਟ ਦੇ ਵਿੱਚ ਵੀ ਮੇਕ ਸ਼ੋਰ ਕਰੋ ਕਿਸੇ ਤਰ੍ਹਾਂ ਦੀ ਵੀ ਕੋਈ ਮਾੜੀ ਮੋਟੀ ਗਲਤੀ ਨਾ ਕਰੋ। ਕਹਿੰਦੇ ਵੀ ਇਸ ਵਾਰੀ ਤਾਂ ਮੈਂ ਬਹੁਤ ਲੱਕੀ ਆ ਵੀ ਜਿਹੜਾ ਮੈਂ ਮੈਨੂੰ ਛੱਡ ਦਿੱਤਾ ਗਿਆ, ਪਰ ਮੇਰੇ ਵਰਗੇ ਬਹੁਤ ਸਾਰੇ ਜਿਹੜੇ ਬੰਦੇ ਹੈਗੇ ਆ ਉਹ ਕਦੇ ਵੀ ਛੱਡੇ ਨਹੀਂ ਜਾਂਦੇ ਤੇ ਉਹਨਾਂ ਨੂੰ ਜਿਹੜਾ ਵਾਪਸ ਆ ਉਹ ਭੇਜ ਦਿੱਤਾ ਜਾਂਦਾ।
ਜੀ।
ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਬਹੁਤ ਵਾਰ ਸਾਨੂੰ ਕਾਲਾਂ ਕਰਦੇ ਜੀ ਗ੍ਰੀਨ ਕਾਰਡ ਲਿਆ, ਜਾਈਏ ਇੰਡੀਆ, ਨਹੀਂ ਜਾਈਏ।
ਹੂੰ, ਜੀ।
ਸੋ ਇਹ ਤੁਹਾਨੂੰ ਜਿਹੜਾ ਸਾਰਾ ਸੋਚਣਾ ਚਾਹੀਦਾ ਹੈਗਾ।
ਹੂੰ। ਜੀ ਬਿਲਕੁਲ, ਇਹ ਦੇਖੋ ਆਪਾਂ ਇਹ ਬ- ਕਹਿਣਾ ਬਹੁਤ ਸੌਖਾ ਹੈ ਵੀ ਅ, ਤੁਸੀਂ ਡਰਾਉਣੇ ਆ ਜਾਂ ਤੁਸੀਂ ਇਸ ਤਰ੍ਹਾਂ ਕਰਦੇ ਆ, ਪਰ ਇਹ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਜਿਹੜੀਆਂ ਖਬਰਾਂ ਉਹਨਾਂ ਦੇ ਵਿੱਚ ਸੱਚਾਈ ਆ ਕਿ ਕੋਈ ਬੰਦਾ ਇਹ ਸੋਚ ਸਕਦਾ ਵੀ ਉਹਦੇ ਕੋਲ ਇੰਨਾ ਪੁਰਾਣਾ ਗ੍ਰੀਨ ਕਾਰਡ ਹੋਵੇ ਤੇ ਉਹ ਕਈ ਵਾਰੀ ਵਿਸਾਰ ਦਿੰਦਾ ਨਾ ਕਿ ਮਸਲੇ ਹੋ ਜਾਂਦੇ ਪੈਦਾ, ਕੋਈ ਕੇਸ ਜਾਂ ਕੋਈ ਹੋਰ ਕੋਈ ਚਾਰਜਿਸ ਲੱਗ ਗਏ, ਆਪਾਂ ਕਹਿੰਦੇ ਚੱਲ ਕੋਈ ਨਹੀਂ ਫਿਰ ਕੀ ਆ, ਪਰ ਉਹ ਪਤਾ ਨਹੀਂ ਕਿਹੜੀ ਚੀਜ਼ ਅਮਰੀਕਾ ਦੇ ਵਿੱਚ ਤੁਹਾਡੇ ਸਾਹਮਣੇ ਨਿਕਲ ਕੇ ਆ ਜਾਣੀ ਹੈ ਸਾਲ ਬਾਅਦ, ਦੋ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ, ਸੱਤਾਂ ਸਾਲਾਂ ਬਾਅਦ। ਔਰ ਜਦੋਂ ਆਪਾਂ ਕ੍ਰੋ ਆਉਣੇ ਆ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਆ, ਜਦੋਂ ਇਮੀਗ੍ਰੇਸ਼ਨ ਹੁੰਦੀ ਹੈ, ਉਹ ਇਕੱਲੀ ਇਮੀਗ੍ਰੇਸ਼ਨ ਨਹੀਂ ਹੁੰਦੀ, ਆਪਾਂ ਨੂੰ ਲੱਗਦਾ ਇਕੱਲੀ ਸਟੈਂਪ ਲੱਗ ਗਈ ਤੇ ਬਸ ਕੰਮ, ਉਹ ਤੁਹਾਡਾ ਸਾਰਾ ਰਿਕਾਰਡ ਉਹਨਾਂ ਕੋਲ ਰੈਕੋਰਡ ਜਿਹੜਾ ਉਹ ਐ ਸਕਰੀਨ ਦੇ ਉੱਤੇ ਉਹਨਾਂ ਦੇ ਆ ਜਾਂਦਾ ਵੀ ਬੰਦਾ ਕਿਵੇਂ ਸੀ, ਕਿਵੇਂ ਐਂਟਰ ਹੋਇਆ, ਕਿਵੇਂ ਸਿਟੀਜ਼ਨਸ਼ਿਪ ਲਈ, ਜੋ ਵੀ ਆ। ਆਪਾਂ ਨੂੰ ਚਲੋ ਇਹਨਾਂ ਚੀਜ਼ਾਂ ਬਾਰੇ ਹਾਲੇ ਘੱਟ ਪਤਾ, ਪਰ ਫਿਰ ਵੀ ਉਹ ਸਾਰੀ ਜਿਹੜੀ ਸਕਰੀਨਿੰਗ ਆ ਉੱਥੇ ਤੁਹਾਡੀ ਹੋ ਜਾਂਦੀ ਆ। ਸੋ ਜਿਨ੍ਹਾਂ ਦੇ ਵੀ ਕੋਈ ਪੁਰਾਣੇ ਕੋਈ ਇਸ ਤਰ੍ਹਾਂ ਦੇ ਮਾਮਲੇ ਆ, ਕੋਈ ਸ਼ੱਕ ਆ ਕਿਸੇ ਵੀ ਤਰ੍ਹਾਂ ਦਾ, ਪਹਿਲੀ ਗੱਲ ਤਾਂ ਇਸ ਤਰ੍ਹਾਂ ਦੇ ਨਸ਼ੇ ਤੋਂ ਗੁਰੇਜ਼ ਕਰੋ। ਕੋਈ ਜਦੋਂ ਵੀ ਤੁਸੀਂ ਇੱਕ ਪਾਸੇ ਟਰੱਕਿੰਗ ਦੇ ਨਾਲ ਜੁੜੇ ਆ, ਦੂਜੇ ਪਾਸੇ ਇਸ ਤਰ੍ਹਾਂ ਦਾ ਕੰਮ ਆ, ਸੋ ਉਦੋਂ ਗੁਰੇਜ਼ ਕਰੋ। ਬਾਕੀ ਜੇ ਮਸਲੇ ਤਾਂ ਨਿਪਟਾ ਲਓ, ਐਵੇਂ ਕਿਸੇ ਤੇ ਨਜ਼ਲਾ ਝਾੜ ਕੇ ਕੁਛ ਨਹੀਂ ਫਰਕ, ਉਹਦੇ ਨਾਲ ਕੋਈ ਹੱਲ ਨਹੀਂ ਹੋਣਾ, ਕੋਈ ਮਸਲੇ ਦਾ ਉਹ ਹੱਲ ਨਹੀਂ ਹੈ। ਜੀ।
ਜੀ, ਸੋ ਬਿਲਕੁਲ ਜਿੰਨੇ ਵੀ ਸਾਡੇ ਜਿਹੜੇ ਸਰੋਤੇ ਸੁਣ ਰਹੇ, ਇੰਡੀਪੈਂਡੈਂਸ ਦੀ ਜਿਹੜੀ ਰਿਪੋਰਟ ਆ ਇਹ ਪੜ੍ਹਨੀ ਚਾਹੀਦੀ ਆ। ਉਹ ਕਹਿੰਦਾ ਵੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਮੈਂ ਦੋ ਤਿੰਨ ਵਾਰ ਜਾ ਕੇ ਆਇਆ ਇੰਡੀਆ ਤੇ ਮੈਨੂੰ ਕਦੇ ਰੋਕਿਆ ਨਹੀਂ ਗਿਆ, ਪਰ ਇਸ ਵਾਰੀ ਜਿਹੜਾ ਆ ਉਹ ਰੋਕਿਆ ਗਿਆ।
ਜਾ ਕੇ ਆਇਆ, ਹਾਂਜੀ, ਟਰੈਵਲ
ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਕਿੰਨਾ ਜ਼ਿਆਦਾ ਜਿਹੜੀ ਸਟ੍ਰਿਕਟਨੈਸ ਆ ਆਈਸ ਵੱਲੋਂ, ਇਮੀਗ੍ਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ।
ਕੀਤੀ ਜਾ ਰਹੀ।